ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝਾਈ ਜੇ ਤਾਂ ਮੈਂ ਉਸ ਦਿਨ ਪੂਰੇ ਕੱਪੜੇ ਪਾ ਕੇ ਵੀਡੀਓ ਬਾਤੀ ਜੂ ਡਰਗੀ ਜਿਵੇਂ ਜਿ ਪ੍ਰੋਪਟ ਆਪਾਂ ਤਾਂ ਤਾ ਤੂੰ ਨਹੀਂ ਸਮਝਣਾ ਦੋ ਚਾਰ ਬਾਪੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਨੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਸਰਕ ਪਿਆ ਹੋਇਆ ਕਿਸੇ ਬੰਦੇ ਨੇ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਤੇ ਮੈਨੂੰ ਲਿਖਿਆਂਦੇ ਆਪਦੇ ਮਾਪਿਆਂ ਦੀਆਂ ਵੀਡੀਓ ਪਾ ਕੇ ਸੈਂਪਤੀਆਂ ਵਾਓ ਸੈਂਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਨਾ ਸਭ ਤੋਂ ਵੱਡੇ ਗੰਦ ਤੁਸੀਂ ਨਾਲੇ ਜਿਹੜੇ ਬਹੁਤ ਜਿਹੇ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨਾ ਗੈਰਤ ਜਗਾਓ ਆਪਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ ਮੈਂ ਹਰ ਵਾਰੀ ਜਦੋਂ ਵੀ ਆਦੇ ਘਰ ਦੇ ਨੇ ਪੋਸਟ ਪਾਈ ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਂ ਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਤੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਫੋਟੋ ਅਸਰੇ ਬਿਮਾਰ ਦੇ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਬਾਦ ਵਿੱਚ ਟੈਲੀਗ੍ਰਾਮ ਸੋ ਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਜਿਹੜਾ ਚੈਨਲ ਆ ਚੱਕ ਕੇ ਫੁੱਟਕਾਂ ਸੁਣੀਆਂ ਕਲਿੱਪਾ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਨੇ ਉਹ ਮੈਨੂੰ ਆ ਕੇ ਗਿਆਨ ਨਾ ਛੱਡਣ ਮੈਨੂੰ ਸੱਬਿਆ ਚਾਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ ਮੇਰੀ ਮਾਂ ਦੀ ਬਾਈਪਾਸ ਆਟ ਸਰਜਰੀ ਮੇਰਾ ਪਿਓ ਵੀਲਚੇਅਰ ਦੇ ਉੱਤੇ ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਦੋਂ ਵੀ ਮੈਂ ਲਾਈਵ ਕੈਪ ਦੇ ਉੱਤੇ ਸਾਰੀ ਦਿਹਾੜੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪੈਣ ਚੁਣਾਉਣਾ ਸੀ ਤਾਂ ਟੋਡੇ ਵਰਗਾ ਉਹ ਤੋਂ ਪਿੱਛੇ ਇਹ ਬਕਵਾਸ ਆਪਦੇ ਕੋਲੇ ਰੱਖੋ 10 ਸਾਲ ਹੋ ਗਏ ਮੈਨੂੰ ਕੱਲੀ ਨੂੰ ਜਿੰਨੋ ਮਰਜੀ ਪਿਛਲਾ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ ਜੇ ਤਾਂ ਮੈਂ ਉਦਨ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੂ ਡਰ ਗਈ ਜਿਵੇਂ ਅਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਪਿਆਂ ਦੀਆਂ ਵੀਡੀਓ ਪਾ ਕੇ ਸੈਂਪਤੀਆਂ ਵਾਓ ਸੈਂਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਣਾ ਮੈਂ ਹਰ ਵਾਰੀ ਜਦੋਂ ਵੀ ਆਦੇ ਘਰ ਦੇ ਨਹੀਂ ਪੋਸਟ ਭਾਈ ਹਮੇਸ਼ਾ ਕਹਿਆ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਂ ਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਈਦੀ ਜੌਬ ਪਾਈ ਮੈਂ ਜੌਬ ਕੀਤੀ ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹੀ ਗਈ ਮੈਂ ਜਮਾ ਕੱਲੀ ਸੀਗੀ ਮੇਰੀ ਮਾਂ ਦੀ ਬਾਈਪਾਸ ਹੱਟ ਸਰਜਰੀ ਮੇਰਾ ਪਿਓ व्हीਲਚੇਅਰ ਦੇ ਉੱਤੇ ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਦੋਂ ਬਾਰੇ ਜਨਨ ਅਸਤੇ ਥੋਡੇ ਵਰਗਾ ਉਹ ਤੋਂ ਪਿੱਛੇ ਆਇਆ ਤੂੰ ਕੈਨੇਡਾ ਪਹੁੰਚ ਗਈ ਫਲਾਨਾ ਇੱਥੇ ਵੀ ਮੈਂ ਆਪਦੀ ਕੈਪੇਬਿਲਟੀ ਤੇ ਆਈ ਆ ਤੁਸੀਂ ਦਿੱਤਾ ਮੈਨੂੰ ਥੋਡੇ ਪਿੱਛੇ ਕਿल्ले ਹੋਣਗੇ ਤੁਸੀਂ ਕਿल्ले ਵੇਚ ਕੇ ਆ ਗਏ ਸਾਡੇ ਮਗਰ ਕਿल्ले ਨਹੀਂ ਸੀ ਜਿਹੜੀ ਬਕਵਾਸ ਆਪ ਦੇ ਕੋਲੇ ਰੱਖੋ 10 ਸਾਲ ਹੋ ਗਏ ਮੈਨੂੰ ਕੱਲੀ ਨੂੰ ਜਿੰਨੋ ਮਰਜੀ ਪਿਛਲੋ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ ਸ਼ੂਗਰ ਵਾਲੇ ਪੇਸ਼ੈਂਟ ਦਾ 7-7000 ਦੇ ਇਨਸੂਲਿਨ ਮਿਲਦੇ ਨੇ ਕਿਹੜੇ ਤੁਸੀਂ ਬਹਿਮਾਂ ਦੇ ਵਿੱਚ ਫੇਰੇ ਫਿਰਦੇ ਹੋ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਣੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ ਸੋਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ ਅਜੇ ਤੋਂ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਖੇਡਣ ਦੀ ਉਮਰ ਆ ਸੀ ਬੈਰੀਓ ਤਰਸ ਕਿਉਂ ਨਹੀਂ ਕੀਤਾ ਸ਼ੀਧੀ ਦੇੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ ਉਹ ਕਿਉਂ ਨਹੀਂ ਦਿਸਿਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਤੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ ਜਿਹੜਾ ਚੈਦਲਾ ਚੱਕ ਕੇ ਪੁੱਟਕਾਂ ਸਿੱਧੀਆਂ ਕਲਿੱਪਾਂ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਨੇ ਉਹ ਮੈਨੂੰ ਆ ਕੇ ਗਿਆਨ ਨਾ ਛੜਣ ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਢਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਟੈਕਰ ਦੇ ਕਿੰਨੇ ਪੈਸੇ ਭਰਦੇ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛੇ ਕਿਸੇ ਬੰਦੇ ਨੇ ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ ਡੋਨੇਸ਼ਨ ਲੈ ਲੈ ਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਠਾ ਆਇਆ ਹਰ ਕਿਹਾ ਦੀ ਜੇਬ ਦੇ ਵਿੱਚੋਂ 11000 ਰੁਪਏ ਆ ਆਹਾਂ ਲੋਕ ਤੁਸੀਂ ਹੋ ਕਿਸੇ ਦੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤੇ ਦੋ ਦੋ ਸੌ ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਸਭ ਤੋਂ ਵੱਡੇ ਤੁਸੇ ਨਾਲੇ ਜਿਹੜੇ ਬਹੁਤ ਜ਼ਿਆਦੇ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨ ਗੈਰਤ ਜਿਦਾਉ ਆਵਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ